ਰਾਮਲੀਲਾ ਕਲੱਬ ਪਿਛਲੇ ਦੋ ਮਹੀਨਿਆਂ ਤੋਂ ਪਹਿਲਾਂ ਰਿਹਰਸਲ ਸ਼ੁਰੂ ਕੀਤੀ, ਫਿਰ ਗਿਆਰਾਂ ਦਿਨ ਰਾਮਲੀਲਾ ਕਰਕੇ ਅੱਜ ਦੁਸਹਿਰੇ ਦਾ
ਦੇਵ ਮਾਨ ਜੀ ਦੇ ਹੱਥੋਂ ਅਗਨੀ ਭੇਟ ਕੀਤਾ ਜਾਵੇਗਾ। ਕੁਝ ਹੀ ਪਲਾਂ ਦੇ ਵਿੱਚ ਐਮਐਲਏ ਸਾਹਿਬ ਸਾਡੇ ਗਰਾਊਂਡ ਵਿੱਚ ਪਹੁੰਚਣ ਵਾਲੇ ਹਨ। ਉਸ ਤੋਂ ਬਾਅਦ ਸਨਮਾਨ ਸਮਾਰੋਹ। ਆਏ ਹੋਏ ਜਿੰਨੇ ਵੀ ਮੀਡੀਆ ਪੱਤਰਕਾਰ, print media, social media, YouTube channel, ਜਿੰਨੇ ਵੀ ਜਿੰਨੇ ਵੀ ਮੇਰੇ ਪੱਤਰਕਾਰ ਪੱਤਰਕਾਰ ਵੀਰ ਇੱਥੇ ਸਾਡੀ ਰਾਮਲੀਲਾ ਦੇ ਦੁਸਹਿਰੇ ਮੇਲੇ ਨੂੰ ਕਵਰ ਕਰ ਰਹੇ ਹਨ, ਕਲੱਬ ਦੇ ਚੇਅਰਮੈਨ ਸਰਦਾਰ ਅਮਰਜੀਤ ਸਿੰਘ ਜੀ ਖੰਨਾ, ਕਲੱਬ ਦੇ ਪ੍ਰਧਾਨ ਮਹੰਤ ਕਾਲਾ ਦਾਸ ਜੀ ਦਲੱਦੀ ਟੱਲੇ ਵਾਲੇ, ਸਾਰਿਆਂ ਦਾ
ਵੱਡਾ ਗੇਟ।
ਹਲੇ ਹਲੇ।
ਇਹ ਵੀ ਵੱਡਾ ਗੇਟ ਖੁਲਵਾ ਦਿਓ।
ਅਮਰਦੀਪ ਸਿੰਘ ਕੋਟਲੀ, ਭੁਪਿੰਦਰ ਕਲਰਵਾਜੀ, ਮਨਿੰਦਰਪਾਲ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਰੱਸੀ ਦੇ ਘੇਰੇ ਤੋਂ ਪਿੱਛੇ ਹੋ ਜਾਓ। ਕੁਝ ਹੀ ਪਲਾਂ ਦੇ ਵਿੱਚ ਆਤਿਸ਼ਬਾਜ਼ੀ ਦਾ ਜਿਹੜਾ ਪ੍ਰੋਗਰਾਮ ਹੈ, ਸ਼ੁਰੂ ਕਰ ਦਿੱਤਾ ਜਾਵੇਗਾ। ਪਿੱਛੇ ਜਗ੍ਹਾ, ਆਪਣੀ ਆਪਣੀ ਜਗ੍ਹਾ ਲੈ ਲਓ। ਕੋਈ ਨਫਾ ਨੁਕਸਾਨ ਹੋ ਗਿਆ ਤਾਂ ਇਹਦੇ ਵਿੱਚ ਨਾ ਕਲੱਬ ਦੀ ਜ਼ਿੰਮੇਵਾਰੀ। ਤਰ੍ਹਾਂ ਪਾਣੀ ਦੀ ਜਿਹੜੀ ਛਬੀਲ ਹੈ, ਉਹ ਲੈਫਟ ਸਾਈਡ ਤੇ ਜਿਹੜਾ ਗੇਟ ਆ, ਉੱਥੇ ਲੱਗੀ ਹੋਈ ਹੈ। ਜਿਸਨੇ ਵੀ ਪਾਣੀ ਪੀਣਾ, ਉਹ ਪਾਣੀ ਠੰਡਾ ਤਾਜ਼ਾ ਪਾਣੀ ਵਰਤਾਇਆ ਜਾ ਰਿਹਾ ਹੈ। ਕਹਿੰਦਾ ਵੀ ਕਲੱਬ ਦੇ ਤਹਿ ਦਿਲ ਤੋਂ ਧੰਨਵਾਦ ਹੈ ਜੀ। ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਦੇ ਵਲੰਟੀਅਰ ਜਿੰਨੇ ਵੀ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਰੱਸੀ ਦੇ ਕੋਲ ਖੜੇ ਨੇ, ਇਹਨਾਂ ਨੂੰ ਪਰਾਂ ਕਰ ਦਿਓ ਪਲੀਜ਼। ਕੁਝ ਜੈ ਸ਼੍ਰੀ ਰਾਮ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ।
ਫੇਰ ਆਓਗੇ ਅਗਲੇ ਸਾਲ ਜਿਹੜਾ ਆਤਿਸ਼ਬਾਜ਼ੀ। ਜੈ ਸ਼੍ਰੀ ਰਾਮ।
ਜਿਹੜੀ ਆਤਿਸ਼ਬਾਜ਼ੀ।
ਉਹ ਇੱਧਰ ਆ ਜਾ।
ਅੱਜ ਦੁਸਹਿਰੇ ਦਾ ਪਵਿੱਤਰ ਤਿਉਹਾਰ ਹੈ ਜੀ। ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਪੂਰੇ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਜਿੰਨੇ ਵੀ ਭਗਵਾਨ ਰਾਮ ਜੀ ਨੂੰ ਚਾਹਣ ਵਾਲੇ ਨੇ, ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਤਿਉਹਾਰ ਜਿਹੜਾ ਜੀ ਬਹੁਤ ਹੀ ਭਾਈਚਾਰਕ ਸਾਂਝ ਜੋੜਨ ਵਾਲਾ ਤਿਉਹਾਰ ਹੁੰਦਾ ਔਰ ਇਹ ਤਿਉਹਾਰ ਜਿਹੜਾ ਜੀ ਬਦੀ ਤੇ ਨੇਕੀ ਦੀ ਲੜਾਈ ਹੈ ਜੀ, ਜਿਹਦੇ ਵਿੱਚ ਨੇਕੀ ਜਿੱਤ ਹੁੰਦੀ ਹੈ। ਇਹ ਤਿਉਹਾਰ ਸਾਨੂੰ ਇਹ ਦੱਸਦਾ ਜਿੱਥੇ ਹਰ ਸਾਲ ਅਸੀਂ ਰਾਵਣ ਦਾ ਪੁੱਤਾਂ ਅਸੀਂ ਸਾੜਦੇ ਸਾੜਦੇ ਹਾਂ, ਜਿਹੜਾ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਮੈਂ ਹੈ ਜੀ, ਸਾਡੇ ਅੰਦਰ ਹੰਕਾਰ ਆ, ਸਾਡੇ ਅੰਦਰ ਨਿੰਦਿਆ ਚੁਗਲੀ ਹੈ ਜੀ, ਸਾਨੂੰ ਉਹਦੇ ਤੋਂ ਵੀ ਨਿਜਾਤ ਪਾਉਣ ਦੀ ਜ਼ਰੂਰਤ ਹੈ। ਔਰ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਆ, ਗੱਲ ਕਿਹਾ ਕਰਦੇ ਸੀਗੇ ਬਈ ਇਹ ਤਿਉਹਾਰ ਹਰੇਕ ਸਾਲ ਸਾਨੂੰ ਸਿਖਾ ਕੇ ਜਾਂਦਾ ਜੀ, ਪਰ ਅਸੀਂ ਫੇਰ ਕਿਤੇ ਨਾ ਕਿਤੇ ਉਸੇ ਗੱਲ ਦੇ ਵਿੱਚ ਲਿਪਤ ਰਹਿੰਦੇ ਆ। ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਕਿ ਭਗਵਾਨ ਰਾਮ ਜੀ ਨੇ ਮਰਿਆਦਾ ਦੇ ਵਿੱਚ ਰਹਿ ਕੇ, ਇਸ ਕਰਕੇ ਭਗਵਾਨ ਰਾਮ ਜੀ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ ਜੀ, ਤੇ ਉਹਨਾਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਨੇਕੀ ਦੇ ਨਾਲ ਬਦੀ ਦੇ ਉੱਪਰ ਜਿੱਤ ਪਾਈ। ਸੋ ਅੱਜ ਦਾ ਤਿਉਹਾਰ ਜਿਹੜਾ ਜੀ, ਜਿਵੇਂ ਇਸ ਵਕਤ ਮੈਂ ਪਟਿਆਲਾ ਪਟਿਆਲਾ ਗੇਟ ਨਾਭਾ ਕੋਲੇ ਹਾਈ ਕੋਰਟ ਪੈਂਦਾ ਜੀ, ਉੱਥੇ ਬਹੁਤ ਵੱਡੀ ਰਾਮਲੀਲਾ ਹੁੰਦੀ ਹੈ, ਬਹੁਤ ਵੱਡਾ ਪ੍ਰਬੰਧ ਹੁੰਦਾ। ਇਸ ਤੋਂ ਬਾਅਦ ਕਾਲਜ ਗਰਾਊਂਡ, ਸਰਕਾਰੀ ਕਾਲਜ ਗਰਾਊਂਡ ਰਿਪੁਦਮਨ ਕਾਲਜ ਨਾਭਾ, ਤੇ ਉਸ ਤੋਂ ਬਾਅਦ ਭਾਦਸੋਂ, ਜਿੱਥੇ ਬਹੁਤ ਵੱਡਾ ਇਕੱਠ ਜਿਹੜਾ ਜੀ ਪੂਰੇ ਇਲਾਕੇ ਦਾ ਹੁੰਦਾ। ਤੇ ਅੱਜ ਤਿੰਨ ਜਗ੍ਹਾ ਇਹ ਰਾਵਣ ਜਿਹੜਾ ਇੱਥੇ ਜੀ ਉਹ ਫੂਕਿਆ ਜਾਣਾ। ਸੋ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਆਪਣੇ ਪਰਿਵਾਰ ਦੇ ਵਿੱਚ ਪਿਆਰ ਬਣਾ ਕੇ ਰੱਖੋ ਔਰ ਆਪਣੇ ਆਪਣੇ ਕਾਰੋਬਾਰ ਦੇ ਵਿੱਚ ਸਾਰੇ ਇਮਾਨਦਾਰੀ ਨਾਲ ਕੰਮ ਕਰੋ। ਔਰ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਪ੍ਰਤੀ, ਆਪਣੀ ਕਮਿਊਨਿਟੀ ਪ੍ਰਤੀ ਵੀ ਵਫਾਦਾਰੀ ਨਿਭਾਉਣੀ ਚਾਹੀਦੀ ਹੈ। ਸੋ ਪ੍ਰਮਾਤਮਾ ਕਿਰਪਾ ਕਰੇ ਪੰਜਾਬ ਦੇ ਉੱਪਰ, ਨਾਭਾ ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਕਿ ਅਸੀਂ ਹਰੇਕ ਸਾਲ ਇਸੇ ਤਰੀਕੇ ਨਾਲ ਤਿਉਹਾਰ ਮਿਲ ਕੇ ਸਾਰੇ ਮਨਾਉਂਦੇ ਰਹੀਏ। ਇੱਕ ਵਾਰ ਫੇਰ ਸਾਰਿਆਂ ਨੂੰ ਮੇਰੇ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਤਾਂ ਜੀ ਸਭ ਨੂੰ ਜੈ ਸ਼੍ਰੀ ਰਾਮ ਜੀ। ਇਹ ਜਿਹੜੀ ਰਾਮਲੀਲਾ ਜੀ ਸੱਤਰ ਸਾਲ ਪੁਰਾਣੀ ਚੱਲ ਰਹੀ ਹੈ ਜੀ, ਬਹੁਤ ਜ਼ਿਆਦਾ। ਪਹਿਲਾਂ ਬਾਂਕਾ ਰਾਮ ਮਰਾਰੀ ਲਾਲ ਜੀ, ਉਹਨਾਂ ਦੇ ਬੇਟੇ ਤਾਰਾ ਚੰਦ ਜੀ, ਉਹਨਾਂ ਦੇ ਬੇਟੇ ਅਮਰੀਸ਼, ਉਹਨਾਂ ਦੀਆਂ ਤਿੰਨ ਪੀੜ੍ਹੀਆਂ ਇੱਥੇ ਉਹਨਾਂ ਨੇ ਸ਼ੁਰੂ ਕਰੀ ਤੀ ਜੀ, ਚੱਲਦੀ ਹੈ ਰਾਮਲੀਲਾ। ਹੁਣ ਉਸ ਤੋਂ ਬਾਅਦ ਹੁਣ ਤੱਕ ਇਹ ਚੱਲ ਰਹੀ ਹੈ ਜੀ। ਰਾਮ ਭਗਵਾਨ ਦੀ ਕਿਰਪਾ ਹੈ ਵੀ ਸਾਰੇ ਪ੍ਰੇਮ ਨਾਲ ਜਿੰਨੇ ਵੀ ਸਾਡੇ ਕਲਾਕਾਰ ਨੇ ਜੀ, ਇਹ ਸਾਰੇ, ਇਹ ਕੋਈ ਵੀ ਪੇਡ ਨਹੀਂ ਹੈਗਾ ਜੀ, ਸਾਰੇ ਸੇਵਾ ਕਰਦੇ ਨੇ। ਅਸੀਂ ਸੱਤਰ ਅੱਸੀ ਕਲੱਬ ਦੇ ਮੈਂਬਰ ਹਾਂ ਜੀ, ਸਾਰੀ ਸੇਵਾ ਪ੍ਰੇਮ ਨਾਲ ਬਹੁਤ ਵਧੀਆ ਚੱਲ ਰਹੀ। ਅਸੀਂ ਨਾਭਾ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਰਾਮ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੇ ਦੇਸ਼ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ ਬਣੀ ਰਹੇ। ਜੈ ਸ਼੍ਰੀ ਰਾਮ।
ਪ੍ਰਧਾਨ ਜੀ ਨੇ ਦੱਸਿਆ, ਚੇਅਰਮੈਨ ਸਾਹਿਬ ਨੇ ਦੱਸਿਆ, ਖੰਨਾ ਜੀ ਨੇ, ਕਿ ਲਗਾਤਾਰ ਸੱਤਰਵਾਂ ਸਾਲ ਇਹ ਰਾਮਲੀਲਾ ਕਲੱਬ ਨੂੰ ਜਿਹੜਾ ਚੱਲਦੇ ਨੂੰ ਹੋ ਗਿਆ ਔਰ ਸੱਤਰ ਸਾਲ ਤੋਂ ਹੀ ਜਿਹੜਾ ਦੁਸਹਿਰੇ ਦਾ ਮੇਲਾ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਵਾਰ ਜਿਹੜਾ ਪਟਾਕਿਆਂ ਦਾ ਦੇਵ ਮਾਨ ਜੀ ਵਾਅਦਾ ਕਰਕੇ ਗਏ ਸੀ ਵੀ ਪਟਾਕੇ ਵਧਾ ਦਿਓ, ਤਾਂ ਚੇਅਰਮੈਨ ਸਾਹਿਬ ਨੇ ਇਸ ਵਾਰ ਪਟਾਕੇ ਵੀ ਵਧਾਤੇ, ਰਾਵਣ ਦੇ ਪੁਤਲੇ 'ਚ ਵੀ ਜਿਹੜੇ ਪਟਾਕੇ ਪਹਿਲਾਂ ਸੀ ਉਹਨਾਂ ਡੇਢੇ ਕਰਤੇ। ਤੇ ਇਸੇ ਤਰ੍ਹਾਂ ਰਾਮਲੀਲਾ ਜਿਹੜੀ ਸਾਡੀ, ਜਿੰਨੇ ਵੀ ਕਲਾਕਾਰ ਨੇ ਬੜੇ ਸੁੱਚੇ ਤੇ ਸੱਚੇ ਸ਼ਰਧਾ ਦੇ ਨਾਲ ਆਪਣਾ ਪਾਠ ਕਰਦੇ ਨੇ ਔਰ ਦੁਸਹਿਰੇ ਵਾਲੇ ਦਿਨ ਦੁਸਹਿਰਾ ਮੇਲਾ ਤੁਹਾਨੂੰ ਨਾਭੇ ਦਾ ਪਤਾ ਹੀ ਹੈ, ਇੱਕੋ ਇੱਕ ਗਰਾਊਂਡ ਹੈ ਜਿੱਥੇ ਆਤਿਸ਼ਬਾਜ਼ੀ ਦਾ ਮੁਜ਼ਾਹਰਾ ਕੀਤਾ ਜਾਂਦਾ ਹੈ। ਉਹ ਸਾਡੇ ਲਗਾਤਾਰ ਖੰਨਾ ਸਾਹਿਬ ਤੇ ਪ੍ਰਧਾਨ ਜੀ ਦੇ ਹੁਕਮ ਅਨੁਸਾਰ ਚੱਲਦਾ ਰਹੇ। ਜੈ ਸ਼੍ਰੀ ਰਾਮ।